ਟਾਂਡਾ ਨੇੜੇ ਜਾਲੰਧਰ ਪਠਾਨਕੋਟ ਹਾਈਵੇ ਤੇ ਭਿਆਨਕ ਹਾਦਸਾ, ਬੱਸ ਦੀ ਟੱਕਰ ਨਾਲ ਟਰੈਕਟਰ ਚਾਲਕ ਦੀ ਮੌਤ, ਚਾਰ ਜ਼ਖਮੀ। ਜੇਸੀਬੀ ਦੀ ਮਦਦ ਨਾਲ ਹਾਈਵੇ ਤੋਂ ਹਟਾਈ ਗਈ ਬੱਸ, ਆਵਾਜਾਈ ਮੁੜ ਬਹਾਲ। ਜਲੰਧਰ ਤੋਂ ਪਠਾਨਕੋਟ ਵੱਲ ਜਾ ਰਹੀ ਤੇਜ਼ ਰਫ਼ਤਾਰ ਬੱਸ ਨੇ ਟਰੈਕਟਰ, ਸਕੂਟੀ ਅਤੇ ਕਾਰ ਨੂੰ ਆਪਣੀ ਚਪੇਟ 'ਚ ਲੈ ਲਿਆ। ਇਸ ਹਾਦਸੇ ਵਿੱਚ ਟਰੈਕਟਰ ਚਾਲਕ, ਜੋ ਕਿ ਪ੍ਰਵਾਸੀ ਮਜ਼ਦੂਰ ਸੀ, ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਹੋਰ ਚਾਰ ਜ਼ਖਮੀ ਹੋ ਗਏ। ਸਾਰੇ ਜ਼ਖਮੀਆਂ ਨੂੰ ਟਾਂਡਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜੇਸੀਬੀ ਦੀ ਮਦਦ ਨਾਲ ਬੱਸ ਨੂੰ ਹਾਈਵੇ ਤੋਂ ਹਟਾ ਕੇ ਇੱਕ ਪਾਸੇ ਕਰ ਦਿੱਤਾ, ਜਿਸ ਨਾਲ ਕੁਝ ਸਮੇਂ ਰੁਕੀ ਆਵਾਜਾਈ ਮੁੜ ਬਹਾਲ ਹੋ ਗਈ। ਡੀਐਸਪੀ ਟਾਂਡਾ ਨੇ ਦੱਸਿਆ ਹੈ ਕਿ ਇਹ ਹਾਦਸਾ ਬੱਸ ਦੀ ਤੇਜ਼ ਰਫ਼ਤਾਰ ਕਾਰਨ ਵਾਪਰਿਆ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜੋ ਵੀ ਦੋਸ਼ੀ ਹੋਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇੱਕ ਐਕਸੀਡੈਂਟ ਹੋਇਆ ਜਿਹੜਾ ਮੂਨਕਾ ਵਿੱਚ, ਕੀ ਮਾਮਲਾ ਹੈ ਸਾਰਾ? ਬਚਾਅ ਕਰ ਰਹੇ ਸੀ।
ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ, ਦਸੂਹੇ ਤੋਂ ਟਾਂਡੇ ਨੂੰ ਜਾ ਰਹੀ ਸੀ। ਜਿਹੜਾ ਕੋਈ ਅ, ਬਾਰਿਸ਼ ਦੇ ਕਰਕੇ ਸਕਿੱਡ ਹੁੰਦੀ ਹੋਈ, ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ, ਮੂਨਕਾਂ ਤੋਂ ਟਰੈਕਟਰ ਆ ਰਿਹਾ ਆ ਰਿਹਾ ਸੀ, ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ, ਤੇ ਉਹਦਾ ਜਿਹੜਾ ਮਜ਼ਦੂਰ ਸੀਗਾ, ਉਹਦਾ ਡਰਾਈਵਰ ਸੀਗਾ, ਪ੍ਰਵਾਸੀ ਸੀਗਾ ਕੋਈ, ਸ਼ਾਇਦ ਉਹਦਾ ਨਾਂ ਪ੍ਰਮੋ- ਅ, ਪੁਰਸ਼ੋਤਮ ਦੱਸ ਰਹੇ ਆ, ਉਹ ਚਲਾ ਰਿਹਾ ਸੀਗਾ। ਔਰ ਉਹ ਜਿੱਦਾਂ ਸਕਿੱਡ ਕਰਕੇ ਗੱਡੀ, ਇੱਕ ਨਾਲ ਕਾਰ ਸੀਗੀ, ਕਾਰ ਵੀ ਮੂਨਕਾਂ ਦੀ ਆ, ਇੱਕ ਸਕੂਟਰੀ, ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਕੈਜੂਅਲਟੀ ਹੋਈ ਆ। ਜਿਹੜਾ ਅ, ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ, ਉਹਦੀ ਕੈ- ਉਹਦੀ ਡੈਥ ਹੋ ਗਈ ਆ। ਔਰ ਬਾਕੀ ਅ, ਚਾਰ ਕੁ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ, ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ। ਬਾਕੀ ਅ, ਸਾਰਾ ਹੁਣ ਰੋਡ ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰ ਚਾਲੂ ਕਰ ਦਿੱਤੀ।
ਕਿੰਨੀਆਂ ਸਵਾਰੀਆਂ ਸੀ ਬੱਸ ਦੇ ਵਿੱਚ?
ਬੱਸ ਆਲਮੋਸਟ ਇਹਨਾਂ ਦੀ ਫੁੱਲ ਹੀ ਹੁੰਦੀ ਆ ਜੀ, ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਕਾਫੀ ਇਹਨਾਂ ਦਾ, ਅ, ਪਰ ਬਾ- ਕੋਈ ਕੋਈ ਸੀਰੀਅਸ ਇੰਜਰਡ ਨਹੀਂ ਹੋਇਆ। ਇੱਕ ਜਿਹਦੀ ਸਕੂਟਰੀ ਆ, ਜਿਹੜਾ ਬ- ਬੰਦੇ ਦੀ ਆ, ਉਹ ਉਹਦੀ ਲੱਤ ਫ੍ਰੈਕਚਰ ਹੋਈ ਆ, ਉਹ ਹਸਪੀਟਲ, ਵੇਵ ਹਸਪੀਟਲ ਉਹ ਐਡਮਿਟ ਹੈ। ਬਾਕੀ ਠੀਕ ਹੈ, thank you.